ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ Partakh Post. ਪਠਾਨਕੋਟ ਜ਼ਿਲ੍ਹੇ ਵਿੱਚ ਕਈ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਵਿੱਚ ਇਕਜੁੱਟਤਾ ਵੇਖੀ ਜਾਂਦੀ ਹੈ ਤੇ ਉਸ ਸਮੱਸਿਆ ਨੂੰ ਸੁਲਝਾਉਣ ਦੇ ਲਈ ਉਹ ਲੀਡਰ ਪੂਰਾ ਆਪਣੀ ਏੜੀ ਚੋਟੀ ਦਾ ਜਿਹੜਾ ਜ਼ੋਰ ਹੈ ਉਹ ਲਗਾਉਂਦੇ ਨੇ। ਪਰ ਉੱਥੇ ਹੀ ਕਈ ਅਜਿਹੇ ਮੁੱਦੇ ਨੇ ਜਿਹੜੇ ਬਹੁਤ ਜ਼ਿਆਦਾ ਗੰਭੀਰ ਮੁੱਦੇ ਨੇ ਤੇ ਉਹਨਾਂ ਤੇ ਵੀ ਜਿਹੜਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਅਸੀਂ ਇਸ ਵੇਲੇ ਮੌਜੂਦ ਹਾਂ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਨੰਗਲਭੂਰ ਵਿੱਚ, ਜਿੱਥੇ ਕਿ ਨੰਗਲ ਤੋਂ ਗੁੜਾ ਘਿਆਲਾ ਨੂੰ ਜਿਹੜੀ ਸੜਕ ਜਾਂਦੀ ਹੈ, ਪਿਛਲੇ ਤਿੰਨ ਚਾਰ ਸਾਲਾਂ ਤੋਂ ਬਹੁਤ ਹੀ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਹੈ। ਇੱਥੋਂ ਦੇ ਲੋਕਾਂ ਦੇ ਵੱਲੋਂ ਕਈ ਵਾਰ ਉਹਨਾਂ ਦੇ ਜਿਹੜੇ ਚੁਣੇ ਗਏ ਨੁਮਾਇੰਦੇ ਨੇ, ਇੱਥੋਂ ਦੇ ਵਿਧਾਇਕ ਹੈ, ਉਹਨਾਂ ਦੇ ਅੱਗੇ ਵੀ ਗੁਹਾਰ ਲਗਾਈ ਗਈ ਹੈ। ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਕਈ ਵਾਰੀ ਇਸ ਬਾਰੇ ਸੁਚੇਤ ਕਰਵਾਇਆ ਗਿਆ, ਪਰ ਫਿਰ ਵੀ ਉਸ ਤੋਂ ਬਾਅਦ ਇਸ ਸਮੱਸਿਆ ਬਾਰੇ ਕੋਈ ਵੀ ਖਾਸ ਧਿਆਨ ਨਹੀਂ ਦੇ ਰਿਹਾ। ਹਾਲਾਂਕਿ ਅ, ਪਿਛਲੇ ਮਹੀਨੇ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਜ਼ਿਲ੍ਹੇ ਭਰ ਦੇ ਵਿੱਚ ਕਰੋੜਾਂ ਰੁਪਏ ਦੇ ਜਿਹੜੇ ਐਲਾਨ ਕੀਤੇ ਗਏ ਨੇ, ਸੜਕਾਂ ਬਣਾਈਆਂ ਜਾ ਰਹੀਆਂ ਨੇ। ਹਾਲਾਂਕਿ ਇਸ ਇਲਾਕੇ ਦੇ ਵਿੱਚ ਵੀ ਕਈ ਛੋਟੀਆਂ-ਛੋਟੀਆਂ ਸੜਕਾਂ ਦਾ ਨਿਰਮਾਣ ਕਾਰਜ ਬੜੀ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਕੋਈ ਅ, ਕਿਲੋਮੀਟਰ, ਕੋਈ ਦੋ ਕਿਲੋਮੀਟਰ ਦੀ ਸੜਕ ਹੈ, ਉਹ ਵੀ ਕੰਮ ਜ਼ਰੂਰੀ ਨੇ, ਪਰ ਜਿਹੜਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਹੈ, ਇਹ ਤਕਰੀਬਨ ਸੱਤ ਤੋਂ ਅੱਠ ਕਿਲੋਮੀਟਰ ਲੰਬੀ ਸੜਕ ਹੈ, ਜਿਸ ਨੂੰ ਅ, ਦਰਜਨਾਂ ਜਿਹੜੇ ਪਿੰਡ ਨੇ ਲੱਗਦੇ ਨੇ। ਛੋਟੇ ਛੋਟੇ ਪਿੰਡਾਂ ਚੋਂ ਨਿਕਲ ਕੇ ਇਸ ਰੋਡ ਦੇ ਜ਼ਰੀਏ ਲੋਕ ਸ਼ਹਿਰ ਤੱਕ ਪਹੁੰਚਦੇ ਨੇ। ਪਰ ਜੇ ਗੱਲ ਕਰੀਏ ਤਾਂ ਤਿੰਨ ਕਿਲੋਮੀਟਰ ਦਾ ਸਫ਼ਰ ਇਸ ਸੜਕ ਦੇ ਉੱਤੇ ਪੰਦਰਾਂ ਮਿੰਟਾਂ ਦੇ ਵਿੱਚ ਤੈਅ ਹੁੰਦਾ, ਜਦਕਿ ਪਠਾਨਕੋਟ ਜੇਕਰ ਕਿਸੇ ਨੇ ਨੰਗਲਭੂਰ ਤੋਂ ਜਾਣਾ ਹੋਵੇ ਤਾਂ ਉਹ ਪੰਜ ਤੋਂ ਦਸ ਮਿੰਟ ਦੇ ਵਿੱਚ ਪਹੁੰਚ ਜਾਂਦਾ ਹੈ। ਜੇ ਲੋਕਾਂ ਦੀ ਸੁਣੀ ਤਾਂ ਲੋਕਾਂ ਦਾ ਕਹਿਣਾ ਕਿ ਕਈ ਵਾਰ ਇਲਾਜ ਕਰਵਾਉਣ ਲਈ ਜੇਕਰ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਹੁੰਦਾ ਹੈ ਤਾਂ ਉਹ ਬਹੁਤ ਹੀ ਜ਼ਿਆਦਾ ਉਹਨਾਂ ਦੀ ਹਾਲਤ ਬੁਰੀ ਹੋ ਜਾਂਦੀ ਹੈ। ਗਰਭਵਤੀ ਔਰਤਾਂ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਸੜਕ ਦੇ ਵਿੱਚ ਥਾਂ ਥਾਂ ਤੇ ਇੰਨੇ ਜ਼ਿਆਦਾ ਵੱਡੇ ਟੋਏ ਨੇ ਕਿ ਗੱਡੀ ਦੇ ਵਿੱਚ ਆਮ ਲੋਕਾਂ ਦਾ ਬਹੁਤ ਬੁਰਾ ਹਾਲ ਹੈ। ਬਹੁਤ ਸਾਰੇ ਲੋਕਾਂ ਦੀਆਂ ਗੱਡੀਆਂ ਵੀ ਖਰਾਬ ਹੋ ਚੁੱਕੀਆਂ ਨੇ। ਕਾਰਨ ਇਹਦਾ ਮੁੱਖ ਇਹ ਹੈ ਕਿ ਸੜਕ ਦਾ ਜਿਹੜਾ ਨਿਰਮਾਣ ਜਦੋਂ ਹੋਇਆ ਸੀ, ਉਦੋਂ ਇਹਦੀ ਕੁਆਲਿਟੀ ਵੀ ਚੈੱਕ ਕੀਤੀ ਜਾਣੀ ਚਾਹੀਦੀ ਸੀ ਚਾਹੀਦੀ ਸੀਗੀ। ਉੱਥੇ ਹੀ ਇੱਥੇ ਰੋਜ਼ਾਨਾ ਸੈਂਕੜੇ ਦੇ ਹਿਸਾਬ ਨਾਲ ਵੱਡੇ ਟਰੱਕ ਲੰਘਦੇ ਨੇ। ਤੁਸੀਂ ਇੱਥੋਂ ਅ, ਇਸ ਪਿੰਡ ਤੋਂ ਥੋੜੀ ਹੀ ਦੂਰ ਗੁੜਾ ਕਲਾ ਪਿੰਡਾਂ, ਦੋ ਹੀ ਪਿੰਡਾਂ ਜਿੱਥੇ ਕਿ ਕ੍ਰੈਸ਼ਰਾਂ ਲੱਗੀਆਂ ਹੋਈਆਂ ਨੇ। ਉਹਨਾਂ ਕ੍ਰੈਸ਼ਰਾਂ ਤੇ ਗਲਤ ਤਰੀਕੇ ਦੇ ਨਾਲ ਇਸੇ ਜਗ੍ਹਾ ਤੋਂ ਟਰੱਕ ਨਿਕਲਦੇ ਨੇ, ਨਜਾਇਜ਼ ਤੌਰ ਤੇ ਟਰੱਕ ਨਿਕਲਦੇ ਨੇ, ਜਦਕਿ ਉਹਨਾਂ ਦਾ ਰਸਤਾ ਕੰਦਰੋੜੀ ਵਾਲੇ ਪਾਸੇ ਹੈ, ਜਿੱਥੋਂ ਪਰਚੀ ਬਚਾਉਣ ਦੀ ਖਾਤਰ ਸੈਂਕੜੇ ਟਰੱਕ, ਸੈਂਕੜੇ, ਦਰਜਨਾਂ ਨਹੀਂ ਮੈਂ ਸੈਂਕੜੇ ਟਰੱਕ ਰੋਜ਼ਾਨਾ ਇੱਥੋਂ ਲੰਘਦੇ ਨੇ। ਹਾਲਾਂਕਿ ਇਸ ਮੁੱਦੇ ਬਾਰੇ ਪੁਲਿਸ ਵਿਭਾਗ ਨਾਲ ਵੀ ਗੱਲ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਜੇਕਰ ਮੰਡੀ ਬੋਰਡ ਉਹਨਾਂ ਨੂੰ ਲਿਖ ਕੇ ਦੇਵੇ ਕਿ ਸੜਕ ਦੇ ਉੱਤੇ ਇਹਨਾਂ ਟਰੱਕਾਂ ਦਾ ਨਿਕਲਣਾ ਨਜਾਇਜ਼ ਹੈ ਤਾਂ ਉਹ ਬੰਦ ਕਰਵਾਉਣਗੇ। ਪਰ ਉੱਥੇ ਮੰਡੀ ਬੋਰਡ ਦਾ ਕਹਿਣਾ ਕਿ ਪੁਲਿਸ ਦੀ ਜ਼ਿੰਮੇਵਾਰੀ ਹੈ ਤੇ ਦੁਬਾਰਾ ਜਦੋਂ ਸੜਕ ਬਣਾਈ ਜਾਵੇਗੀ ਤਾਂ ਉਸ ਦਾ ਨਿਰਮਾਣ ਉਸ ਹਿਸਾਬ ਨਾਲ ਕੀਤਾ ਜਾਵੇਗਾ ਕਿ ਇੱਥੇ ਵੱਡੇ ਵਹੀਕਲ ਵੀ ਚੱਲ ਸਕਣਗੇ। ਪਰ ਉਦੋਂ ਤੱਕ ਕੀ ਇਹ ਲੋਕ ਇਸੇ ਤਰੀਕੇ ਨਾਲ ਸੰਤਾਪ ਝੇਲਦੇ ਰਹਿਣਗੇ? ਮੰਡੀ ਬੋਰਡ ਦਾ ਇਹ ਵੀ ਕਹਿਣਾ ਹੈ ਕਿ ਦੋ ਹਜ਼ਾਰ ਬਾਈ ਦੇ ਵਿੱਚ ਇਸ- ਇਸ ਸੜਕ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਪੈਚ ਵਰਕ ਕਰਵਾਇਆ ਜਾ ਅ, ਕਰਵਾਇਆ ਗਿਆ ਸੀਗਾ ਤੇ ਰੂਲ ਦੇ ਹਿਸਾਬ ਨਾਲ ਪੰਜ ਸਾਲ ਬਾਅਦ ਇਹ ਕੰਮ ਹੁੰਦਾ ਹੈ। ਪਰ ਪੰਜ ਸਾਲਾਂ ਦੇ ਵਿੱਚ ਜਿਹੜਾ ਉਹ ਪੈਚ ਵਰਕ ਕਰਾਇਆ ਗਿਆ ਸੀਗਾ, ਕੀ ਉਹਦੀ ਜ਼ਿੰਮੇਵਾਰੀ ਕਿਸ ਦੀ ਤੈਅ ਕੀਤੀ ਜਾਣੀ ਚਾਹੀਦੀ ਸੀ, ਇਹ ਉਹਨਾਂ ਦੇ ਵੱਲੋਂ ਅਜੇ ਤੱਕ ਨਹੀਂ ਦੱਸਿਆ ਗਿਆ। ਉਹਨਾਂ ਦਾ ਕਹਿਣਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਇਹ ਸੜਕ ਦਾ ਨਵੇਂ ਸਿਰਿਓਂ ਨਿਰਮਾਣ ਕਾਰਜ ਕੀਤਾ ਜਾ ਸਕਦਾ ਹੈ। ਪਰ ਉੱਥੇ ਹੀ ਦੋ ਹਜ਼ਾਰ ਸਤਾਈ ਤੱਕ ਜੇਕਰ ਸੜਕ ਦਾ ਹਾਲ ਇਸੇ ਤਰੀਕੇ ਨਾਲ ਰਿਹਾ ਤਾਂ ਲੋਕ ਵੱਡਾ ਨੁਕਸਾਨ ਜਿਹੜਾ ਝੱਲਣ ਨੂੰ ਤਿਆਰ ਨੇ। ਉੱਥੇ ਉਹਨਾਂ ਦਾ ਕਹਿਣਾ ਹੈ ਕਿ ਲੋਕ ਕਈ ਲੋਕ ਸੰਘਰਸ਼ ਕਰਨ ਨੂੰ ਵੀ ਤਿਆਰ ਨੇ। ਹੁਣ ਦੇਖਣਾ ਹੋਵੇਗਾ ਕਿ ਸਰਕਾਰਾਂ ਤੇ ਨੁਮਾਇੰਦੇ ਇਸ ਇਲਾਕੇ ਬਾਰੇ ਕਦੋਂ ਸੋਚਦੇ ਨੇ। ਆਪਣਾ ਕੀ ਨਾਮ ਤੁਹਾਡਾ?
ਘਿਆਲਾ ਜੀ। ਸ੍ਰਿਸ਼ਟਾ ਦੇਵੀ।
ਕੀ ਦਿੱਕਤ ਕੀ ਕੀ ਹੈ?
ਦਿੱਕਤ ਦੇਖੋ ਤੁਸੀਂ, ਸਾਡੇ ਘਰ ਦੇਖੋ, ਅਸੀਂ ਤਾਂ ਲੋਨ ਲਈਏ ਘਰ ਬਣਾਉਂਦੇ। ਦੇਖੋ ਤੁਸੀਂ ਆਪੇ ਦੇਖ ਸਕਦੇ ਹੋ ਘਰ ਸਾਡੇ ਕਿੱਦਾਂ ਦੇ ਨੇ। ਸਕੂਲ ਜਾਂਦੇ ਨੇ ਬੱਚੇ, ਕੰਮਾਂ ਪਰ ਸਾਰੇ ਜਾਂਦੇ ਨੇ, ਜਦੋਂ ਬਾਹਰ ਨਿਕਲਦੇ ਨੇ ਸਕੂਟਰ ਮੋਟਰਸਾਈਕਲ ਲੈ ਕੇ ਤੇ ਸਾਰੇ ਕੱਪੜੇ ਗਿੱਲੇ, ਬੂਟ ਗਿੱਲੇ ਹੋ ਜਾਂਦੇ। ਦੁਬਾਰਾ ਅੰਦਰ ਜਾਂਦੇ ਤੇ ਫਿਰ ਦੁਬਾਰਾ ਕੱਪੜੇ ਪਾ ਕੇ ਤੇ ਫਿਰ ਜਾਂਦੇ ਨੇ ਡਿਊਟੀਆਂ 'ਤੇ।
ਕਿੰਨਾ ਚਿਰ ਹੋ ਗਿਆ ਦਿੱਕਤ ਨੂੰ?
ਕਾਫੀ ਚਿਰ ਅਸੀਂ ਇੱਦਾਂ ਹੀ ਦੇਖਿਆ ਜਦੋਂ ਦਾ ਕੋਈ ਬਣਾਉਂਦਾ ਹੀ ਨਹੀਂ ਸੜਕਾਂ ਤੇ, ਕਾਫੀ ਚਿਰ ਹੋਇਆ ਕੋਈ ਬਣਾਉਂਦਾ ਹੀ ਨਹੀਂ।
ਰੋਜ਼ ਤੋਂ ਲੋਕੀ ਲੱਗਦੇ ਕਿ ਸੱਟ ਫੇਟ ਤੋਂ ਕਦੀ ਲੱਗੀ?
ਬਹੁਤ ਜ਼ਿਆਦਾ। ਸਕੂਲ ਬੱਚੇ ਜਾਂਦੇ, ਜਿੱਦਾਂ ਸਕੂਟੀਆਂ ਲੈ ਕੇ ਕੁੜੀਆਂ ਜਾਂਦੀਆਂ ਪਈਆਂ ਨਾ, ਤੇ ਰੋਜ਼ ਇੱਥੇ ਡਿੱਗਦੀਆਂ ਨੇ ਕੁੜੀਆਂ, ਸਕੂਲ ਦੇ ਬੱਚੇ ਰੋਜ਼ ਡਿੱਗਦੇ ਨੇ ਇੱਥੇ। ਤੇ
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ?
ਅਸੀਂ ਇਹੀ ਕਹਿੰਦੇ ਹਾਂ ਵੀ ਚਲੋ ਸੜਕਾਂ ਬਣਨੀ ਚਾਹੀਦੀਆਂ, ਸਾਰੀ ਪਬਲਿਕ ਨੇ ਲੰਘਣਾ ਹੈ, ਠੀਕ ਹੈ ਨਾ।
ਹੂੰ।
ਸਾਡੇ ਘਰ ਦਾ ਤਾਂ ਕੋਈ ਉਹ ਨਹੀਂ, ਲੇਕਿਨ ਇਹ ਹੈ ਵੀ ਚਲੋ ਬੱਚੇ ਸਕੂਲ ਜਾਂਦੇ ਆ, ਠੀਕ ਠਾਕ ਜਾਣ, ਵਿਚਾਰਿਆਂ ਦੀਆਂ ਵਰਦੀਆਂ ਗੰਦੀਆਂ ਹੋ ਜਾਂਦੀਆਂ, ਛਿੱਟਾਂ ਪੈਂਦੀਆਂ ਨੇ ਉੱਪਰ। ਤੋ ਇਹੀ ਹੈ ਵੀ ਚਲੋ ਵੀ ਵਿਚਾਰਿਆਂ ਦੀਆਂ ਉਹਨਾਂ ਨੂੰ ਇਹੀ ਹੋਣਾ ਚਾਹੀਦਾ ਵੀ ਸਕੂਲ ਠੀਕ ਠਾਕ ਢੰਗ ਨਾਲ ਜਾਣ। ਸਾਰੇ ਜਾਂਦੇ ਨੇ, ਸਾਰੇ ਸਤਾਈ ਪਿੰਡ ਲੱਗਦੇ ਨਾ, ਕੋਈ ਕੇਅਰ ਕਰਦਾ ਹੀ ਨਹੀਂ। ਹਾਂ।
ਹਾਂਜੀ ਭਾਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਹੈ?
ਹਾਂਜੀ, ਜਗਵੀਰ ਸਿੰਘ ਜੀ, ਪਿੰਡ ਜਿੰਦੜੀ।
ਹਾਂਜੀ, ਕੀ ਹਾਲਾਤ ਨੇ ਇੱਥੇ ਸੜਕ ਦੇ?
ਸੜਕ ਦਾ ਬਹੁਤ ਬੁਰਾ ਹਾਲਾਤ ਹੈ ਜੀ।
ਕਿੰਨਾ ਚਿਰ ਹੋ ਗਿਆ?
ਮੇਰੇ ਖਿਆਲ ਜੀ ਦੋ ਸਾਲ ਹੋ ਹੀ ਗਏ ਆ।
ਤੇ ਕਿਵੇਂ ਦੇ ਇੱਥੇ ਲੋਕਾਂ ਦੇ ਹਾਲਾਤ ਨੇ, ਲੋਕੀ ਲੰਘਦੇ ਨੇ, ਕਿੰਨੇ ਕੁ ਹਾਦਸੇ ਹੁੰਦੇ?
ਬਹੁ- ਬਹੁਤ ਪਰੇਸ਼ਾਨ ਹੈ ਜੀ। ਘੱਟੋ ਘੱਟ ਵੀ ਪੰਜ ਸੱਤ ਲਾਮੇ ਰੋਜ਼ ਆਉਂਦੇ ਆ ਲੋਕਾਂ ਦੇ ਕਿ ਯਾਰ ਰੋਡ ਬਣਾਓ, ਪਾਣੀ ਦਾ ਨਾਲ- ਨਾਲੀ ਦਾ ਨਿਕਾਸ ਕਰਾਓ ਯਾਰ।
ਹਾਂ ਹਾਂ
ਅਸੀਂ ਮੌਕੇ ਦੇ ਮੌਜੂਦਾ ਮੈਂਬਰ ਵੀ ਹੈ ਆ।
ਹਾਂ
ਹਾਂਜੀ, ਪਰ ਕੋਈ ਸੁਣਾਈ ਨਹੀਂ।
ਹੂੰ। ਤੇ
ਖੱਡੇ ਖੱਡੇ ਬਹੁਤ ਜ਼ਿਆਦਾ ਹੈ।
ਤੇ ਕੋਈ ਟਰੱਕਾਂ ਦੇ ਕਾਰਨ ਕੋਈ ਹਾਦਸੇ ਵੀ ਹੋਏ ਇੱਥੇ?
ਹਾਂਜੀ, ਬਿਲਕੁਲ ਜੀ, ਕ੍ਰੋਸਿੰਗ ਨਹੀਂ ਮਿਲਦੀ।
ਹਾਂ।
ਹਾਂਜੀ।
ਤੇ ਲੋਕਾਂ ਦੀਆਂ ਮੋਟਰਸਾਈਕਲ ਗੱਡੀਆਂ ਖਰਾਬ ਵੀ ਹੁੰਦੀਆਂ ਇੱਥੇ?
ਆ, ਬਿਲਕੁਲ ਜੀ, ਖਰਾਬ ਹੁੰਦੇ ਆ ਜੀ।
ਤੁਹਾਡੇ ਕੋਲ ਰਿਪੇਅਰ ਵਾਸਤੇ ਕਿੰਨੇ ਕੁ ਰੋਜ਼ਾਨਾ ਲੋਕੀ ਆਉਂਦੇ ਆ?
ਤਕਰੀਬਨ ਪੰਜ ਸੱਤ ਗਾਹਕ ਡੇਲੀ ਦੇ ਖੜੇ ਹੀ ਰਹਿੰਦੇ ਆ।
ਹੂੰ।
ਹਾਂਜੀ।
ਸਕੂਲ ਦੇ ਬੱਚੇ, ਬਜ਼ੁਰਗ?
ਹਾਂਜੀ, ਪਰੇਸ਼ਾਨ ਜ਼ਿਆਦਾ ਪਾਣੀ ਤੋਂ, ਪਾਣੀ ਦੀ ਬੜੀ ਦਿੱਕਤ ਹੈ। ਦੇਖੋ ਸੜਕ ਭਰੀ ਪਈ ਹੈ।
ਤੇ ਖੱਡੇ ਕਿੰਨੇ ਕਿੰਨੇ ਖੱਡੇ ਹੈਗੇ ਇੱਥੇ?
ਹਾਂਜੀ, ਕੋਈ ਡੇਢ ਡੇਢ ਫੁੱਟ ਦਾ ਖੱਡਾ ਜੀ।
ਕਿਹੜਾ ਪਿੰਡ ਹੈ?
ਮੇਰਾ ਭਾਜੀ ਘਿਆਲਾ ਪਿੰਡ ਆ।
ਕੀ ਨਾਮ ਤੁਹਾਡਾ?
ਅਭਿਸ਼ੇਕ।
ਕੀ ਸਮੱਸਿਆ, ਕੀ ਦਿੱਕਤ ਹੈ ਇੱਥੇ ਸ਼ਹਿਰ?
ਸਮੱਸਿਆ ਭਾਜੀ ਰੋਡ ਦਾ ਦੇਖੋ ਕਿੰਨੀ ਬੁਰੀ ਹਾਲਤ ਆ, ਖੱਡੇ ਦੇਖੋ ਕਿੰਨੇ ਆ ਰੋਡ ਦੇ।
ਹੂੰ ਹੂੰ
ਬਾਕੀ ਸੜਕਾਂ ਦਾ ਕੰਮ ਲੱਗ ਰਿਹਾ, ਇਹਦਾ ਇੱਥੋਂ ਤੋਂ ਲੈ ਕੇ ਨੰਗਲ ਤੱਕ ਬਾਈ ਬੜਾ ਮਾੜਾ ਹਾਲ ਆ, ਸੜਕ ਬਣ ਨਹੀਂ ਰਹੀ ਹੈ।
ਹੂੰ। ਤੇ ਕਿੰਨਾ ਸਮਾਂ ਹੋ ਗਿਆ ਇਹ ਸੜਕ ਦਾ ਮਾੜੀ ਹਾਲਤ ਨੂੰ?
ਇਹ ਤਿੰਨ ਚਾਰ ਸਾਲ ਹੋ ਗਿਆ ਨਾ, ਤਿੰਨ ਚਾਰ ਸਾਲ ਹੋ ਗਏ ਆ, ਬਹੁਤ ਮਾੜਾ ਹਾਲ ਆ।
ਹਾਂ
ਪੰਦਰਾਂ ਵੀਹ ਮਿੰਟ ਲੱਗ ਜਾਂਦੇ ਨੰਗਲ ਜਾਂਦੇ, ਨੰਗਲ ਤੋਂ ਸ਼ਹਿਰ ਜਾਂਦੇ ਸਾਨੂੰ ਪੰਜ ਮਿੰਟ ਲੱਗਦੇ ਆ।
ਹਾਂ। ਤੇ ਰੋਜ਼ ਇੱਥੋਂ ਸਕੂਲੀ ਬੱਚੇ ਵੀ ਲੰਘਦੇ ਆ?
ਹਾਂ, ਬਜ਼ੁਰਗ ਲੰਘ ਰਿਹਾ, ਡਿੱਗ ਰਿਹਾ, ਕਦੇ ਦੂਜੇ ਦਿਨ ਕਦੇ ਕੋਈ ਡਿੱਗ ਰਿਹਾ, ਕਦੇ ਕੋਈ ਡਿੱਗ ਰਿਹਾ।
ਹੂੰ
ਇੱਥੇ ਕੋਈ ਦੇਖ ਨਹੀਂ ਰਿਹਾ ਸੜਕਾਂ ਵੱਲ। ਦੇਖੋ ਕਿੰਨਾ ਮਾੜਾ ਹਾਲ ਆ, ਇੱਧਰ ਮਾਰੋ ਕੈਮਰਾ, ਅੱਗੇ ਤੱਕ ਸਾ- ਨੰਗਲ ਤੱਕ ਇਸ ਤੋਂ ਵੀ ਮਾੜਾ ਹਾਲ ਆ। ਦੇਖੋ ਪਾਣੀ ਕਿੱਦਾਂ ਖੜਾ ਹੋਇਆ ਸੜਕਾਂ ਦੇ, ਖੱਡੇ ਕਰਦੇ ਨਹੀਂ, ਰਿਪੇਅਰ ਨਹੀਂ ਕਰਦੇ, ਧਿਆਨ ਨਹੀਂ ਦਿੰਦੇ ਕੋਈ ਵੀ ਇੱਥੇ।
ਹੂੰ।
ਬਾਕੀ ਸੜਕਾਂ ਦੇ ਕੰਮ ਲੱਗ ਰਿਹਾ, ਇੱਧਰ ਕੌਂਤਰਪੁਰ ਵੱਲ ਇੱਧਰ ਕੋਈ ਧਿਆਨ ਨਹੀਂ ਦੇ ਰਿਹਾ। ਮੀਰਸਾ ਤੋਂ ਲੈ ਕੇ ਨੰਗਲ ਤੱਕ ਮਾੜਾ ਹੀ ਹਾਲ ਆ, ਦੇਖ ਨਹੀਂ ਰਿਹਾ ਕੋਈ।
ਠੀਕ ਹੈ।